ਕਿਰਤੀਆ ਉੱਠ ਵੇ ਉੱਠਣ ਦਾ ਵੇਲਾ, ਜੜ ਵੈਰੀ ਦੀ ਪੁੱਟ ਵੇ ਪੁੱਟਣ ਦਾ ਵੇਲਾ। ਤੇਰੇ ਸਿਰ ਤੇ ਚੋ ਚੋ ਚਾਨਣ ਗਏ ਨੇ ਤੇਰੇ ਜੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਸੁੱਤਿਆ ਵੇ ਇਹ ਧਰਤ ਹੈ ਕਿਹੀ, ਜਿੱਥੇ ਮਾਂ ਤੇ ਪੁੱਤ ਦਾ ਰਿਸ਼ਤਾ ਕੁਝ ਟੁਕੜੇ ਕੁਝ ਟਕਿਆਂ ਬਦਲੇ ਮਾਸ ਦੇ ਵਾਂਗੂ ਹੱਟੀਏ ਵਿਕਦਾ। ਲੂਸ ਗਿਆ ਮਜ਼ਦੂਰ ਦਾ ਪਿੰਡਾ, ਜੇਠ ਹਾੜ ਦਾ ਹੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਜੇ ਰੋਟੀ ਦੀ ਅੱਗ ਚਾਹੀਦੀ ਤਾਂ ਫਿਰ ਸਾਂਭ ਬਰੂਦ ਨਾ ਰੱਖੀਂ, ਜੇ ਮੁੜਕੇ ਦਾ ਮੋਹ ਹੈਗਾ ਤਾਂ ਤਾਂ ਫਿਰ ਨੱਪ ਖਰੂਦ ਨਾ ਰੱਖੀਂ। ਤੂੰ ਐਟਮ ਦੀ ਧੂੜ ਵਿਚਾਲੇ ਸੁੱਟ ਚਾਨਣ ਦੀ ਮੁੱਠ ਵੇ, ਉੱਠਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਤੇਰੇ ਹਲ ਦੀਆਂ ਰਾਲਾਂ ਦਾ ਕੋਈ ਕਾਹਤੋਂ ਸਪਣੀ ਲਾਭ ਉਠਾਵੇ, ਫੌਜਣ ਕਾਹਤੋਂ ਆਪਣੇ ਢਿੱਡ ਵਿੱਚ ਸੇਠ ਦਾ ਕੀਤਾ ਪਾਪ ਹੰਢਾਵੇ। ਜੋ ਤੇਰੀ ਦਸਤਾਰ ਨੂੰ ਪੈਂਦੇ ਤੋੜ ਦਈਂ ਉਹ ਗੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਸਖਣੇ ਜੱਗ ਨੂੰ ਭਰਦਾ ਕੋਈ, ਪੁੰਨ ਜੱਗਾਂ ਦਾ ਕਿਸੇ ਨੂੰ ਲੱਗਦਾ। ਗੋਲੀ ਕਿਸੇ ਦੀ ਹਿੱਕ ਨੂੰ ਬਿੰਨ੍ਹਦੀ, ਤਗਮਾ ਕਿਸੇ ਦੀ ਹਿੱਕ ਤੇ ਫੱਬਦਾ। ਤੂੰ ਖੰਡੇ ਦੀ ਧਾਰ ਦੇ ਵਿੱਚੋਂ ਲਿਸਕ ਵਾਂਗਰਾਂ ਫੁੱਟ ਵੇ, ਉੱਠਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਪਿੰਡਾਂ ਦੀ ਰੌਣਕ ਸਭ ਢੋਈ, ਢੱਗਿਆਂ ਦੇ ਕੰਧਿਆਂ ਤੇ ਸ਼ਹਿਰਾਂ, ਪਰ ਤੇਰਿਆਂ ਚਾਵਾਂ ਨਿੱਤ ਦੇ ਨਿੱਤ ਮੁਰਦੇ ਸਿਰ ਤੇ ਢੋਵਣ ਤੇਰੀਆਂ ਨਹਿਰਾਂ। ਸਿੱਧਾ ਬੀਜ ਸਹੀ ਤੂੰ ਬਦਲੀ, ਆਪੇ ਪਊ ਤਰੁੱਠ ਵੇ, ਉੱਠਣ ਦਾ ਵੇਲਾ। ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ। ਮੁੜ ਜੇ ਕਿਤੇ ਨਿਰਾਸ਼ ਨਾ ਕਵਿਤਾ, ਤੇਰੇ ਦਰ ਮੂਹਰੇ ਦੇ ਹੋਕਾ। ਕਲਮ ਲਹੂ ਵਿੱਚ ਕੱਢੇ ਕੁਤਕਤੀ, ਸੁਰਤ ਕਰੀਂ ਵੇ ਭਲਿਆ ਲੋਕਾ। ਖੜ੍ਹੇ ਤਲਾਅ ਵਿੱਚ ਵਾਂਗ ਕੰਕਰੀ, ਲਹਿਰਾਂ ਬਣ ਕੇ।
ਫੁੱਟ ਵੇ ਉੱਠਣ ਦਾ ਵੇਲਾ, ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ, ਉੱਠ ਕਿਰਤੀਆ ਉੱਠ ਵੇ ਉੱਠਣ ਦਾ ਵੇਲਾ।
ਵਾਹ ਜੀ ਵਾਹ, ਕੀ ਬਾਤ ਹੈ! ਬਹੁਤ ਸੋਹਣਾ, ਬਹੁਤ ਸੋਹਣਾ।